ਕੋਈ ਵੀ ਮੁਲਾਜ਼ਮ ਕੱਲ੍ਹ ਦਫ਼ਤਰ ਨਹੀਂ ਜਾਊਗਾ। ਆਪੋ ਆਪਣੀਆਂ ਛੁੱਟੀਆਂ ਲਿਖ ਕੇ ਸਮੂਹੀ ਛੁੱਟੀ ਦਾ ਪਰਫਾਰਮਾ ਜਿਹੜਾ ਸੇਮ ਉਹੀ ਤੇਰਾਂ ਤਰੀਕ ਵਾਲਾ ਹੈ, ਉਹਦੇ ਤੇ ਚੌਦਾਂ ਤਰੀਕ ਕਰਕੇ ਆਪੋ ਆਪਣੀਆਂ।
ਭਰਾਓ, ਇਹ ਸਰਕਾਰ ਤਿੰਨਾਂ ਸਾਲਾਂ ਦੇ ਵਿੱਚ ਹੀ ਪੰਜਾਬ ਦਾ ਇਹਨਾਂ ਨੇ ਪੰਜਾਬ ਤਬਾਹ ਕਰਤਾ। ਕਰੋੜਾਂ ਰੁਪਈਏ ਦਾ ਕਰਜ਼ਾ ਪੰਜਾਬ ਦੇ ਸਿਰ ਚੜ ਗਿਆ। ਇਸ਼ਤਿਹਾਰਾਂ ਦੇ ਉੱਪਰ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ। ਸੋ ਇਸ ਕਰਕੇ ਆਪਾਂ ਸਾਰੇ ਜਾਣੇ ਤਹੱਈਆ ਕਰੀਏ ਕਿ ਐਰਕਾ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ, ਝਾੜੂ ਨੂੰ ਤੀਲਾ ਤੀਲਾ ਕਰ ਦੇਣਾ। ਪੰਜਾਬ ਸਰਕਾਰ ਬਣਾਈ ਸੀ ਤੇ ਮਾਨਯੋਗ ਮੁੱਖ ਮੰਤਰੀ ਜੀ ਜਿਹੜੇ ਆਪਣੇ ਇਕੱਠਾਂ ਜਾ ਕੇ ਇਹ ਕਹਿੰਦੇ ਸੀ ਕਿ ਸਰਕਾਰ ਸੱਥਾਂ 'ਚੋਂ ਚੱਲੂਗੀ। ਭਰਾਓ, ਇਹ ਸ- ਸਰਕਾਰ ਸੱਥਾਂ 'ਚੋਂ ਕੀ ਚੱਲਣੀ? ਮੁੱਖ ਮੰਤਰੀ ਦੀ ਕੋਠੀ ਤੱਕ ਵੀ ਨਹੀਂ ਪਹੁੰਚਿਆ ਜਾ ਰਿਹਾ। ਮੁੱਖ ਮੰਤਰੀ ਦੀ ਕੋਠੀ ਤੋਂ ਬਾਹਰ ਹੀ ਬੈਰੀਅਰ ਲਾਏ ਬੜੀ ਦੂਰ, ਮੁੱਖ ਮੰਤਰੀ ਦੀ ਕੋਠੀ ਦੇ ਦਰਸ਼ਨ ਹੀ ਨਹੀਂ ਹੁੰਦੇ। ਕਿੱਥੋਂ ਚੱਲਣੀ ਹੈ ਸਰਕਾਰ?
ਨਾ ਉਹ ਪੰਜਾਬ 'ਚ ਦਿੱਤੀ ਜਾ ਰਹੀ ਆ। ਸੋ ਭਗਵੰਤ ਮਾਨ ਜੀ, ਜਿਹੜਾ ਤੁਸੀਂ ਐਡਾ ਸਾਡਾ ਨਾਮ ਰੋਸ਼ਨ ਕੀਤਾ, ਭਾਵੇਂ ਸਾਡੇ ਮੁਲਾਜ਼ਮ ਤੁਹਾਨੂੰ ਅੱਜ ਕੋਸਦੇ ਆ, ਪਰ ਮੈਂ ਤੁਹਾਡਾ ਜ਼ਰੂਰ ਧੰਨਵਾਦ ਕਰਦਾ ਕਿ ਇੰਨੀਆਂ ਤਨਖਾਹਾਂ ਦੇ ਕੇ ਜਿਹੜਾ ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕੀਤਾ ਆ। ਮਹਾਰਾਜ, ਅਜੇ ਵੀ ਸੋਚਣ ਦਾ ਟਾਈਮ ਆ। ਇਹ ਜਿਹੜੇ ਪੰਜਾਬੀ ਆ ਨਾ, ਇਹਨਾਂ ਦੀ ਇੱਕ ਫਿਤਰਤ ਆ ਵੀ ਜੇ ਕਿਸੇ ਨੂੰ ਪਸੰਦ ਕਰਦੇ ਆ ਤਾਂ ਹੱਦੋਂ ਵੱਧ ਪਸੰਦ ਕਰਦੇ ਆ, ਪਰ ਜਦੋਂ ਇਹ ਡਾਂਗਾ ਮਾਰਨ ਤੇ ਆਉਂਦੇ ਆ ਨਾ, ਇਨੀ ਨੇੜੇ ਵੀ ਨਹੀਂ ਤੁਹਾਨੂੰ ਖੜਨ ਦੇਣਾ। ਤੁਸੀਂ ਇਹ ਗਲਤ ਫਹਿਮੀ 'ਚ ਨਾ ਰਹੋ ਕਿ ਅਸੀਂ ਬਾਨਵੇਂ ਸੀਟਾਂ ਲੈ ਕੇ ਖਰੇ ਸਭ ਤੋਂ ਹਰਮਨ ਪਿਆਰੇ ਹੋ ਗਏ। ਹੁਣ ਉਹਨਾਂ 'ਚ ਇੱਕ ਵਾਰੀ ਜਾ ਕੇ ਦੇਖੋ, ਫੇਰ ਤੁਹਾਨੂੰ ਪਤਾ ਲੱਗੇਗਾ। ਹੁਣ ਤੁਸੀਂ ਭਾਵੇਂ ਸਮਝੌਤੇ ਸਮਝੌਤੇ ਕਰੀ ਜਾਂਦੇ ਆ, ਪਰ ਫੇਰ ਵੀ ਦੇਖੋ ਪੰਜਾਬੀਆਂ ਤੁਹਾਡਾ ਉਹ ਹਾਲ ਹੋਣਾ, ਤੁਸੀਂ ਲੱਭਣਾ ਵੀ ਨਹੀਂ ਆ ਕਿ ਤੁਹਾਡੀ ਪੋਸਟ ਹੈਗੀ ਕਿੱਥੇ ਜੀ, ਅਸੀਂ ਕਿੱਥੋਂ ਜਿੱਤੇ ਸੀਗੇ। ਤਾਂ ਹੁਣ ਤੁਹਾਡਾ ਜਿਹੜਾ ਹਾਲਾਤ ਜਿੱਦਾਂ ਦੇ ਪਿੰਡਾਂ 'ਚ ਜਾ ਕੇ ਤੁਸੀਂ ਕੀਤੇ ਹੋਏ ਆ, ਲੋਕਾਂ ਨੇ ਜਿਹੜੇ ਵਾਅਦੇ ਤੁਸੀਂ ਕੀਤੇ ਆ, ਲੋਕੀ ਹੁਣ ਤੁਹਾਨੂੰ ਪੁੱਛਦੇ ਆ, ਲੱਭਦੇ ਆ। ਹੁਣ ਥੋੜੀ ਦੇਰ ਤੱਕ ਤੁਹਾਡੇ ਨਾਲ ਲਾਪਤਾ ਨੋਟਿਸ ਆਉਣੇ ਸ਼ੁਰੂ ਹੋ ਜਾਣੇ ਆ। ਸੋ ਇਸ ਕਰਕੇ ਹਮ ਹਜੇ ਵੀ ਸਮਾਂ ਹੈਗਾ। ਆ ਜਿਹੜੇ ਝੂਠੀਆਂ ਜਾਠੀਆਂ ਬਹਿਸਾਂ ਜਿਹੀਆਂ ਕਰਦੇ ਆ, ਜਿਹੜਾ ਆਪਣਾ ਝੂਠਾ ਸੋਸ਼ਲ ਮੀਡੀਆ ਚੱਲਿਆ, ਉਹਨੂੰ ਬੰਦ ਕਰੋ। ਅਸਲ ਲੋਕਾਂ ਦੇ ਮੁੱਦਿਆਂ ਤੇ ਆ ਕੇ ਗੱਲ ਕਰੋ, ਲੋਕਾਂ ਨੂੰ ਪਤਾ ਲੱਗ ਸਕੇ, ਲੋਕਾਂ ਲਈ ਐਕਚੁਅਲੀ ਕੰਮ ਕਰੋ। ਆ ਜੁਮਲੇਬਾਜ਼ੀ ਬੰਦ ਕਰੋ। ਮੋਦੀ ਦਾ ਤੁਹਾਡੇ 'ਚ ਕੀ ਫਰਕ ਰਹਿ ਗਿਆ? ਅਸੀਂ ਕਹਿੰਦੇ ਮੋਦੀ ਆਹ ਕਰਦਾ, ਤੁਸੀਂ ਤਾਂ ਮੋਦੀ ਨਾਲ ਵੀ ਉੱਪਰ ਦੀ ਹੋ ਗਏ ਆ। ਸੋ ਅੱਜ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਪੰਜਾਬ ਨੂੰ ਫਿਰ ਤੋਂ ਖੁਸ਼ਹਾਲ ਹੋਣ ਦਾ ਵਾਅਦਾ ਕਰਕੇ ਸੱਤਾ ਚ ਆਏ ਆ, ਉਹਨੂੰ ਪੰਜਾਬ ਤੇ ਪੰਜਾਬੀਆਂ ਨੂੰ ਖੁਸ਼ਹਾਲ ਕਰੋ, ਉਹਨਾਂ ਨੂੰ ਇੱਜ਼ਤ ਮਾਣ ਜੋਗੀ ਰੋਟੀ ਦਿਓ, ਲੋਕਾਂ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਦਿਓ। ਲੋਕੀ ਛੱਡ ਛੱਡ ਕੇ ਪੰਜਾਬ ਤੁਹਾਡਾ ਬਾਹਰ ਇਸੇ ਕਰਕੇ ਜਾ ਰਿਹਾ ਕਿ ਤੁਸੀਂ ਨੌਕਰੀਆਂ ਜਿਹੜੀਆਂ ਤਿੰਨ ਤਿੰਨ ਹਜ਼ਾਰ ਤੇ ਦੇ ਰਹੇ ਆ। ਸੋ ਇਸ ਕਰਕੇ ਅਜੇ ਵੀ ਸਮਾਂ ਆ, ਆਪਣੇ ਆਪ ਤੇ ਸੋਚ ਵਿਚਾਰ ਕਰੋ। ਜਿਹੜੀਆਂ ਡਿਬੇਟਾਂ ਡਬੂਟਾਂ ਛੱਡ ਕੇ ਤੁਸੀਂ ਆਪਣਾ ਅੰਤਮ ਜਿਹੜਾ ਆਪਸ ਵਿੱਚ ਹੀ ਜਿਹੜਾ ਨਾ ਮੰਥਨ ਕਰੋ। ਤੁਹਾਨੂੰ ਲੋੜ ਹੈ ਅੱਜ ਆਪਣੇ ਆਪ ਤੇ ਸੋਚਣ ਦੀ ਕਿ ਅਸੀਂ ਕੀ ਕਰਕੇ ਆਏ ਸੀ, ਕੀ ਕਰਦੇ ਆ, ਕੀ ਕੰਮ ਕਰਨ ਦੀ ਲੋੜ ਆ। ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਬੜਾ ਭਿਆਨਕ ਹੋਏਗਾ। ਜੈ ਜੂਨੀਅਰ, ਜੈ ਸ਼੍ਰੀ ਰਾਮ। ਧੰਨਵਾਦ ਪਹਿਲਾਂ ਤਾਂ ਤੁਸੀਂ ਜੀ ਕੋਈ ਤਾਂ ਹੈਗਾ ਜਿਹੜਾ ਪੰਜਾਬ ਚ ਆ। ਧੰਨਵਾਦ ਕਰਨਾ ਸੀਗਾ ਕਿ ਇਹਨਾਂ ਨੇ ਸਾਡਾ ਜਿਹੜਾ ਨਾ ਨਾ ਪੰਜਾਬ ਦਾ ਨਾ ਵਰਲਡ 'ਚ ਰੋਸ਼ਨ ਕਰਤਾ, ਕਿਉਂਕਿ ਪਿੱਛੇ ਜੇ ਮੈਨੂੰ ਦਿੱਲੀ ਜਾਣ ਦਾ ਮੌਕਾ ਮਿਲਿਆ, ਦਿੱਲੀ ਦੀਆਂ ਸੜਕਾਂ ਜਾਮ ਸੀਗੀਆਂ, ਕਿਉਂਕਿ ਜਿਹੜੀਆਂ ਨਹੀਂ ਪੋਸਟਾਂ ਪਿੱਛੇ ਜੇ ਕੱਢੀਆਂ ਨਾ ਸਕੂਲਾਂ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਤੇ ਚੌਂਕੀਦਾਰ, ਸਵੀਪਰ ਭਰਤੀ ਕਰਨੇ ਸੀ। ਪੂਰਾ ਯੂਰਪ ਜਿਹੜਾ ਆ ਉਹ ਪੰਜਾਬ 'ਚ ਪਹੁੰਚ ਗਿਆ।
ਵੀ ਅਸੀਂ ਇੱਥੇ ਅਪਲਾਈ ਕਰਨਾ ਵੀ ਸਭ ਤੋਂ ਦੁਨੀਆ 'ਚ ਸਭ ਤੋਂ ਵੱਧ ਤਨਖਾਹ ਜਿਹੜੀ ਹੈ ਨਾ, ਉਹ ਪੰਜਾਬ 'ਚ ਦਿੱਤੀ ਜਾ ਰਹੀ ਆ। ਸੋ ਭਗਵੰਤ ਮਾਨ ਜੀ, ਜਿਹੜਾ ਤੁਸੀਂ ਐਡਾ ਸਾਡਾ ਨਾਮ ਰੋਸ਼ਨ ਕੀਤਾ, ਭਾਵੇਂ ਸਾਡੇ ਮੁਲਾਜ਼ਮ ਤੁਹਾਨੂੰ ਅੱਜ ਕੋਸਦੇ ਆ, ਪਰ ਮੈਂ ਤੁਹਾਡਾ ਜ਼ਰੂਰ ਧੰਨਵਾਦ ਕਰਦਾ ਕਿ ਇੰਨੀਆਂ ਤਨਖਾਹਾਂ ਦੇ ਕੇ ਜਿਹੜਾ ਤੁਸੀਂ ਪੰਜਾਬ
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।